ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। sanjhi sabaat ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਦਲੀਆ। ਦੁੱਧ ਵਾਲਾ ਦਲੀਆ ਤਾਂ ਹਰ ਕਿਸੇ ਨੂੰ ਬਹੁਤ ਪਸੰਦ ਹੁੰਦਾ ਹੈ, ਚਾਹੇ ਵੱਡੇ ਹੋਣ ਚਾਹੇ ਬੱਚੇ ਹੋਣ, ਪਰ ਅੱਜ ਅਸੀਂ ਬਣਾਵਾਂਗੇ ਨਮਕੀਨ ਦਲੀਆ। ਨਮਕੀਨ ਦਲੀਆ ਬਣਾਉਣ ਲਈ ਆਪਾਂ ਨੂੰ ਜਿਸ ਜਿਸ ਸਮਾਨ ਦੀ ਜ਼ਰੂਰਤ ਹੈ ਆਪਾਂ ਦੇਖ ਲੈਂਦੇ ਹਾਂ। ਸਭ ਤੋਂ ਪਹਿਲੇ ਆਪਾਂ ਲਵਾਂਗੇ ਇੱਕ ਕੱਪ ਦਲੀਆ, ਦੋ ਮੀਡੀਅਮ ਸਾਈਜ਼ ਆਲੂ, ਇੱਕ ਗਾਜਰ, ਇੱਕ ਕੱਪ ਮਟਰ, ਥੋੜ੍ਹੀ ਜਿਹੀ ਗੋਭੀ, ਇਹ ਤੁਸੀਂ ਆਪਣੇ ਹਿਸਾਬ ਨਾਲ ਵੱਧ ਜਾਂ ਘੱਟ ਕਰ ਸਕਦੇ ਹੋ, ਦੋ ਮੀਡੀਅਮ ਸਾਈਜ਼ ਪਿਆਜ਼, ਇੱਕ ਮੀਡੀਅਮ ਸਾਈਜ਼ ਟਮਾਟਰ, ਦੋ ਤਿੰਨ ਕਲੀਆਂ ਲਸਣ ਦੀ ਪੇਸਟ, ਹਾਫ ਇੰਚ ਦੇ ਕਰੀਬ ਅਦਰਕ ਤੇ ਇੱਕ ਹਰੀ ਮਿਰਚ, ਤੇ ਨਾਲ ਆਪਾਂ ਲਵਾਂਗੇ ਕੜੀ ਪੱਤਾ। ਕੜੀ ਪੱਤਾ ਬਿਲਕੁਲ ਆਪਸ਼ਨਲ ਆ। ਸੋ ਆਪਾਂ ਹੁਣ ਆਪਣਾ ਦਲੀਆ ਬਣਾਉਣ ਦਾ ਪ੍ਰੋਸੈਸ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲੇ ਆਪਾਂ ਲਵਾਂਗੇ ਦੇਸੀ ਘਿਓ ਪ੍ਰੈਸ਼ਰ ਕੁੱਕਰ ਦੇ ਵਿੱਚ। ਮੈਂ ਆਲਮੋਸਟ ਡੇਢ ਚਮਚ ਦੇ ਕਰੀਬ ਲਿਆ ਹੋਇਆ ਹੈ, ਡੇਢ ਟੇਬਲ ਸਪੂਨ ਦੇ ਕਰੀਬ। ਇਹਦੇ 'ਚ ਹੁਣ ਸਭ ਤੋਂ ਪਹਿਲੇ ਜਾਏਗਾ ਆਪਣਾ ਕੜੀ ਪੱਤਾ। ਕੜੀ ਪੱਤਾ ਪਾਉਣ ਤੋਂ ਬਾਅਦ ਅਸੀਂ ਐਡ ਕਰਾਂਗੇ ਇਹਦੇ ਵਿੱਚ ਲਸਣ ਤੇ ਅਦਰਕ। ਹੁਣ ਅਸੀਂ ਇਹਦੇ 'ਚ ਐਡ ਕਰ ਦਾਂਗੇ ਆਪਣੇ ਪਿਆਜ਼। ਤੇ ਇਹਨੂੰ ਇੱਕ ਦੋ ਮਿੰਟ ਲਈ ਅੱਛੀ ਤਰ੍ਹਾਂ ਭੁੰਨਾਂਗੇ। ਅਸੀਂ ਹੁਣ ਇਹਦੇ 'ਚ ਆਪਣੇ ਟਮਾਟਰ ਐਡ ਕਰ ਦਾਂਗੇ ਤੇ ਹਰੀ ਮਿਰਚ ਐਡ ਕਰ ਦਾਂਗੇ। ਹਰੀ ਮਿਰਚ ਬਿਲਕੁਲ ਥੋੜ੍ਹੀ। ਹੁਣ ਆਪਾਂ ਇਹਦੇ 'ਚ ਆਪਣੀਆਂ ਜਿੰਨੀਆਂ ਵੀ ਵੈਜਿਸ ਨੇ ਉਹਨਾਂ ਨੂੰ ਐਡ ਕਰ ਦਾਂਗੇ। ਗਾਜਰ, ਵੈਜਿਸ ਨੂੰ ਤੁਸੀਂ ਆਪਣੇ ਅਕੋਰਡਿੰਗ ਵਧਾ ਜਾਂ ਘਟਾ ਸਕਦੇ ਹੋ। ਅਗਰ ਤੁਸੀਂ ਇਹਦੇ 'ਚ ਕੁਝ ਹੋਰ ਵੈਜਿਸ ਵੀ ਐਡ ਕਰਨਾ ਚਾਹੁੰਦੇ ਹੋ, ਜਿਵੇਂ ਕੈਪਸੀਕਮ ਜਾਂ ਕੈਬੇਜ, ਮਸ਼ਰੂਮਸ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਜੇ ਤੁਸੀਂ ਇਹਦੇ 'ਚ ਕੋਈ ਵੈਜਿਸ ਸਕਿਪ ਕਰਨਾ ਚਾਹੁੰਦੇ ਹੋ ਤਾਂ ਉਹ ਵੀ ਕਰ ਸਕਦੇ ਹੋ। ਸਬਜ਼ੀਆਂ ਨੂੰ ਸਾਨੂੰ ਬਹੁਤ ਜ਼ਿਆਦਾ ਕੁੱਕ ਕਰਨ ਦੀ ਜ਼ਰੂਰਤ ਨਹੀਂ ਆ, ਕਿਉਂਕਿ ਆਪਾਂ ਪ੍ਰੈਸ਼ਰ ਕੁੱਕਰ 'ਚ ਬਣਾ ਰਹੇ ਹਾਂ ਤਾਂ ਉਹ ਅੱਛੀ ਤਰ੍ਹਾਂ ਕੁੱਕ ਹੋ ਹੀ ਜਾਣਗੀਆਂ। ਇਸ ਸਟੇਜ 'ਤੇ ਆ ਕੇ ਹੁਣ ਆਪਾਂ ਆਪਣੇ ਸਪਾਈਸਿਸ ਐਡ ਕਰਨੇ ਸ਼ੁਰੂ ਕਰ ਦਿੰਦੇ ਹਾਂ। ਇਹਦੇ 'ਚ ਕੋਈ ਬਹੁਤ ਜ਼ਿਆਦਾ ਸਪਾਈਸਿਸ ਨਹੀਂ ਜਾਣੇ, ਬਸ ਇੱਕ ਦੋ ਜਿਹੜੇ ਨਾਰਮਲ ਸਪਾਈਸਿਸ ਆਪਾਂ ਆਪਣੇ ਸਬਜ਼ੀਆਂ 'ਚ ਯੂਜ਼ ਕਰਦੇ ਹਾਂ। ਸਭ ਤੋਂ ਪਹਿਲੇ ਮੈਂ ਐਡ ਕਰ ਰਹੀ ਹਾਂ ਹਾਫ ਸਪੂਨ ਜੀਰਾ। ਹੁਣ ਮੈਂ ਐਡ ਕਰੂੰਗੀ ਹਾਫ ਟੀਸਪੂਨ ਹਲਦੀ, ਬਿਲਕੁਲ ਥੋੜ੍ਹੀ ਜਿਹੀ ਕਾਲੀ ਮਿਰਚ, ਕਿਉਂਕਿ ਆਪਾਂ ਇਹਦੇ 'ਚ ਹਰੀ ਮਿਰਚ ਐਡ ਕੀਤੀ ਹੋਈ ਹੈ। ਹਾਫ ਟੀ ਸਪੂਨ ਦੇ ਕਰੀਬ ਗਰਮ ਮਸਾਲਾ ਔਰ ਆਪਣੇ ਟੇਸਟ ਦੇ ਅਕੋਰਡਿੰਗ ਆਪਾਂ ਇਹਦੇ 'ਚ ਸਾਲਟ ਐਡ ਕਰ ਦਾਂਗੇ। ਸਬਜ਼ੀਆਂ ਨੂੰ ਥੋੜ੍ਹਾ ਜਿਹਾ ਸੌਟੇ ਕਰਨ ਤੋਂ ਬਾਅਦ ਆਪਾਂ ਆਪਣਾ ਦਲੀਆ ਇਹਦੇ 'ਚ ਐਡ ਕਰ ਦਾਂਗੇ। ਅੱਛੀ ਤਰ੍ਹਾਂ ਮਿਕਸ ਕਰ ਲਾਂਗੇ। ਇੱਕ ਕੱਪ ਦਲੀਏ ਦੇ ਲਈ ਅਸੀਂ ਇੱਥੇ ਚਾਰ ਕੱਪ ਪਾਣੀ ਐਡ ਕਰਾਂਗੇ। ਇੱਕ ਕੱਪ ਜਾਂ ਗਲਾਸ ਦੇ ਵਿੱਚ ਆਪਾਂ ਦਲੀਆ ਲਿਆ ਸੀਗਾ, ਸੇਮ ਹੀ ਕੱਪ ਨੂੰ ਆਪਾਂ ਯੂਜ਼ ਕਰਾਂਗੇ ਇਹਦੇ 'ਚ ਪਾਣੀ ਐਡ ਕਰਨ ਲਈ। ਇਹਦੇ 'ਚ ਆਪਾਂ ਚਾਰ ਕੱਪ ਪਾਣੀ ਐਡ ਕਰ ਚੁੱਕੇ ਹਾਂ ਔਰ ਇਹਨੂੰ ਹੁਣ ਆਪਾਂ ਪ੍ਰੈਸ਼ਰ ਕੁੱਕਰ ਨੂੰ ਬੰਦ ਕਰ ਦਾਂਗੇ ਤੇ ਦੋ ਵਿਸਲਾਂ ਲਗਵਾਵਾਂਗੇ। ਦੋ ਵਿਸਲਾਂ ਹੋਣ ਤੋਂ ਬਾਅਦ ਅਸੀਂ ਇਹਦਾ ਪ੍ਰੈਸ਼ਰ ਜਿਹੜਾ ਆ ਅੰਦਰ ਹੀ ਰਹਿਣ ਦਾਂਗੇ, ਉਹਨੂੰ ਬਾਹਰ ਨਹੀਂ ਕੱਢਾਂਗੇ। ਔਰ ਜਿਹੜੇ ਆਪਣਾ ਦਲੀਆ ਬਣ ਕੇ ਰੈਡੀ ਹੋਏਗਾ, ਇਹਦੀ ਕੰਸਿਸਟੈਂਸੀ ਉੱਦਾਂ ਦੀ ਆਏਗੀ ਜਿਵੇਂ ਆਪਾਂ ਨਮਕੀਨ ਰਾਈਸ ਬਣਾਉਂਦੇ ਹਾਂ। ਬਟ ਅਗਰ ਤੁਹਾਨੂੰ ਥੋੜ੍ਹਾ ਜਿਹਾ ਸੂਪ ਟਾਈਪ ਦਲੀਆ ਚਾਹੀਦਾ ਹੈ ਤਾਂ ਤੁਸੀਂ ਇਹਦੇ 'ਚ ਹੋਰ ਪਾਣੀ ਐਡ ਕਰ ਸਕਦੇ ਹੋ। ਚਲੋ ਜੀ, ਜਦ ਤੱਕ ਆਪਣਾ ਦਲੀਆ ਬਣ ਰਿਹਾ ਆ, ਅਸੀਂ ਧਨੀਏ ਦੀ ਚਟਨੀ ਰੈਡੀ ਕਰ ਲੈਂਦੇ ਹਾਂ। ਧਨੀਏ ਦੀ ਚਟਨੀ ਜਿਹੜੀ ਹਾਰਡਲੀ ਦੋ ਮਿੰਟ ਵਿੱਚ ਰੈਡੀ ਹੋ ਜਾਏਗੀ, ਬਹੁਤ ਹੀ ਈਜ਼ੀ ਹੈ। ਇਹਦੇ ਵਾਸਤੇ ਸਭ ਤੋਂ ਪਹਿਲੇ ਆਪਾਂ ਨੂੰ ਚਾਹੀਦਾ ਹੈ ਧਨੀਆ, ਹਾਫ ਇੰਚ ਦੇ ਕਰੀਬ ਅਦਰਕ, ਇੱਕ ਹਰੀ ਮਿਰਚ, ਥੋੜ੍ਹੀਆਂ ਜਿਹੀਆਂ ਪੀਨਟਸ, ਇੱਕ ਲੈਮਨ ਤੇ ਦੋ ਟੇਬਲ ਸਪੂਨ ਦਹੀਂ। ਸਭ ਤੋਂ ਪਹਿਲੇ ਆਪਾਂ ਕੀ ਕਰਾਂਗੇ, ਆਪਣੇ ਧਨੀਏ ਨੂੰ, ਅਦਰਕ, ਮਿਰਚ ਤੇ ਪੀਨਟਸ ਨੂੰ ਇਕੱਠਿਆਂ ਨੂੰ ਇੱਕ ਮਿਕਸਰ ਗ੍ਰਾਈਂਡਰ ਦੇ ਵਿੱਚ ਪਾ ਲਾਂਗੇ ਤੇ ਇਹਨਾਂ ਨੂੰ ਅੱਛੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਚਲੋ, ਇਹਦੇ ਵਿੱਚ ਧਨੀਆ ਆਪਾਂ ਐਡ ਕਰ ਚੁੱਕੇ ਹਾਂ। ਹੁਣ ਅਸੀਂ ਐਡ ਕਰਾਂਗੇ ਅਦਰਕ, ਮਿਰਚ ਤੇ ਪੀਨਟਸ।
ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਸਾਲਟ ਐਡ ਕਰ ਦਾਂਗੇ। ਸਾਲਟ ਬਿਲਕੁਲ ਥੋੜ੍ਹਾ ਜਿਹਾ ਐਡ ਕਰਨਾ ਆ, ਕਿਉਂਕਿ ਆਪਾਂ ਦਲੀਏ ਵਿੱਚ ਵੀ ਸਾਲਟ ਯੂਜ਼ ਕੀਤਾ ਹੋਇਆ ਹੈ, ਤਾਂ ਕਿ ਉਹ ਬੈਲੈਂਸ ਹੋ ਜਾਏ। ਤੇ ਦੇਖ ਸਕਦੇ ਹੋ ਕਿ ਆਪਣੀ ਧਨੀਏ ਦੀ ਬਿਲਕੁਲ ਫਾਈਨ ਪੇਸਟ ਰੈਡੀ ਹੋ ਗਈ ਆ। ਇਸ ਪੁਆਇੰਟ ਤੇ ਅਗਰ ਤੁਹਾਨੂੰ ਲੱਗੇ ਕਿ ਤੁਹਾਡੀ ਚਟਨੀ ਜਿਹੜੀ ਆ ਬਹੁਤ ਡਰਾਈ ਲੱਗ ਰਹੀ ਆ, ਤਾਂ ਤੁਸੀਂ ਉਹਦੇ 'ਚ ਹਲਕਾ ਜਿਹਾ ਪਾਣੀ ਐਡ ਕਰ ਸਕਦੇ ਹੋ। ਆਪਣੀ ਚਟਨੀ ਹੁਣ ਬਣ ਚੁੱਕੀ ਆ। ਇਹਦੇ 'ਚ ਹੁਣ ਆਪਾਂ ਦਹੀਂ ਐਡ ਕਰਾਂਗੇ। ਦਹੀਂ ਹਮੇਸ਼ਾ ਜਿਹੜਾ ਆ ਇਹਦੀ ਪੇਸਟ ਬਣਨ ਤੋਂ ਬਾਅਦ ਹੀ ਅਸੀਂ ਇਹਦੇ 'ਚ ਐਡ ਕਰਨਾ ਆ, ਕਿਉਂਕਿ ਅਗਰ ਆਪਾਂ ਇਹਨੂੰ ਮਿਕਸਰ ਦੇ ਵਿੱਚ ਐਡ ਕਰਾਂਗੇ ਦਹੀਂ ਨੂੰ, ਉਹਦੇ ਨਾਲ ਕੀ ਹੋਏਗਾ, ਆਪਣੀ ਚਟਨੀ ਜਿਹੜੀ ਆ ਬਹੁਤ ਹੀ ਪਤਲੀ ਹੋ ਜਾਏਗੀ। ਸੋ ਹਮੇਸ਼ਾ ਆਪਾਂ ਜਿਹੜਾ ਦਹੀਂ ਆ ਉਹ ਚਟਨੀ ਬਣਾਉਣ ਤੋਂ ਬਾਅਦ ਹੀ ਉਹਦੇ ਵਿੱਚ ਐਡ ਕਰਨਾ ਆ। ਦਹੀਂ ਆਪਾਂ ਇਹਦੇ 'ਚ ਐਡ ਕਰ ਚੁੱਕੇ ਹਾਂ। ਦਹੀਂ ਐਡ ਕਰਨ ਪਿੱਛੇ ਆਪਣਾ ਇੱਕ ਹੋਰ ਪਰਪਸ ਵੀ ਆ ਕਿ ਅਗਰ ਤੁਹਾਡੇ ਕੋਲ ਇਨ ਕੇਸ ਨਮਕ ਜ਼ਿਆਦਾ ਹੋ ਗਿਆ ਜਾਂ ਤੁਹਾਡੇ ਕੋਲ ਚਿਲੀ ਜ਼ਿਆਦਾ ਹੋ ਗਈ, ਤਾਂ ਦਹੀਂ ਜਿਹੜਾ ਆ ਉਹਨੂੰ ਬੈਲੈਂਸ ਕਰ ਦਿੰਦਾ ਆ। ਅਗਰ ਤੁਸੀਂ ਦਹੀਂ ਦੀ ਕੁਆਂਟਿਟੀ ਵਧਾਉਣਾ ਵੀ ਚਾਹੋ ਤਾਂ ਵਧਾ ਸਕਦੇ ਹੋ। ਹੁਣ ਆਪਾਂ ਇਹਦੇ ਉੱਪਰ ਲੈਮਨ ਨੂੰ ਸਕਵੀਜ਼ ਕਰ ਦਾਂਗੇ। ਇਹਨੂੰ ਤੁਸੀਂ ਸਕਿਪ ਵੀ ਕਰ ਸਕਦੇ ਹੋ। ਬਸ ਇਹ ਕੀ ਕਰਦਾ ਆ, ਇੱਕ ਤਾਂ ਇਹਦੇ ਟੇਸਟ ਨੂੰ ਇਨਹਾਂਸ ਕਰ ਦਿੰਦਾ ਆ, ਪਲੱਸ ਇਹਦੇ ਨਾਲ ਇਹਦਾ ਕਲਰ ਵੀ ਬਹੁਤ ਅੱਛਾ ਆਉਂਦਾ ਹੈ। ਸੋ ਆਪਣੇ ਧਨੀਏ ਦੀ ਚਟਨੀ ਜਿਹੜੀ ਆ ਹੁਣ ਬਿਲਕੁਲ ਰੈਡੀ ਆ। ਆਪਣਾ ਦਲੀਆ ਹੁਣ ਬਿਲਕੁਲ ਰੈਡੀ ਆ। ਤੁਸੀਂ ਇਹਨੂੰ ਦਹੀਂ ਨਾਲ ਜਾਂ ਧਨੀਏ ਦੀ ਚਟਨੀ ਨਾਲ ਇੰਜੋਏ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹ ਰੈਸਿਪੀ ਅੱਛੀ ਲੱਗੀ ਤਾਂ ਇਸ ਨੂੰ ਜ਼ਰੂਰ ਟਰਾਈ ਕਰਿਓ ਤੇ ਸਾਡੇ ਚੈਨਲ ਨੂੰ ਸ਼ੇਅਰ ਕਰਿਓ ਔਰ ਸਬਸਕ੍ਰਾਈਬ ਕਰਿਓ।